ਗੁੱਡ ਮਾਰਨਿੰਗ ਜੀ ਸਾਰਿਆਂ ਨੂੰ ਤੇ ਸਤਿ ਸ਼੍ਰੀ ਅਕਾਲ। ਤੇ ਹੋਰ ਕੀ ਹਾਲ ਚਾਲ ਨੇ? ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਅੱਜ ਆਪਾਂ ਆਏ ਇਹ ਆਪਾਂ ਰਾਜਪੁਰੇ ਆਏ ਹੋਏ ਸੀਗੇ ਜੀ। ਤੇ ਇਹ ਹੈਗਾ ਮਾਮਾ ਜੀ ਕਾ ਡੌਗੀ। ਆਪਾਂ ਮਾਮਾ ਜੀ ਕੇ ਘਰ ਆਏ ਹੋਏ ਸੀਗੇ ਤੇ ਸਵੇਰੇ ਸਵੇਰੇ ਭੌਂਕ ਰਿਹਾ ਹੈ ਬਾਹਰ। ਇਹ ਡੌਗੀ ਹੈਗਾ ਮਾਮਾ ਜੀ ਕਾ। ਤੇ ਮਾਮਾ ਜੀ ਕੇ ਘਰ ਆਏ ਹੋਏ ਸੀਗੇ ਆਪਾਂ ਕੱਲ ਦੇ, ਤੇ ਹੁਣ ਆਪਾਂ ਤਾਂ ਕਰਕੇ ਵੀਡੀਓ ਹੁਣ ਥੋੜੀ ਜਿਹੀ ਬਣਾਈ ਹੈਗੀ। ਕੱਲ ਦਾ ਟਾਈਮ ਨਹੀਂ ਲੱਗਿਆ ਆਪਣਾ। ਤੇ ਆਪਾਂ ਬਾਜ਼ਾਰ 'ਚ ਆਏ ਹੋਏ ਸੀਗੇ ਸਮਾਨ ਵਗੈਰਾ ਲੈਣ, ਤੇ ਕੱਲ ਮੇਰੇ ਤੋਂ ਵੀਡੀਓ ਸ਼ੂਟ ਨਹੀਂ ਕਰੀ ਗਈ। ਤੇ ਅੱਜ ਅੱਜ ਲਵਾਂਗੇ ਆਪਾਂ ਸਮਾਨ ਤਾਂ। ਤੇ ਕੱਲ ਤਾਂ ਆਪਾਂ ਦੁਪਹਿਰੇ ਆ ਗਏ ਸੀਗੇ ਘਰੋਂ ਇੱਥੇ ਤੇ ਸ਼ਾਮ ਨੂੰ ਪਹੁੰਚੇ ਸੀਗੇ। ਤੇ ਮੈਂ ਕਰਵਾਇਆ ਸੀਗਾ ਹਾਈਡਰਾ ਫੇਸ਼ੀਅਲ ਤੇ ਬਹੁਤ ਜ਼ਿਆਦਾ ਫਰਕ ਪੈ ਗਿਆ ਹਾਈਡਰਾ ਫੇਸ਼ੀਅਲ ਨਾਲ ਮੇਰੇ। ਤੇ ਹਜੇ ਆਪਾਂ ਨੇ ਇੱਕ ਹੀ ਸਟੈਪ ਕਰਵਾਇਆ, ਤਿੰਨ ਸਟੈਪ ਲੱਗਣਗੇ ਇਹਦੇ। ਤੇ ਆਪਾਂ ਹਾਈਡਰਾ ਫੇਸ਼ੀਅਲ ਦਾ ਵੀ ਵਲੌਗ ਪਾਵਾਂਗੇ ਵੀਡੀਓ। ਤੇ ਉਹਨਾਂ ਨੇ ਨਾਲ ਪ੍ਰੋਡਕਟ ਵੀ ਦਿੱਤੇ ਹੈਗੇ। ਤੇ ਇਹ ਵੇਖੋ ਕਿੰਨਾ ਰਿਜ਼ਲਟ ਮਿਲਿਆ ਮੇਰੇ ਫੇਸ ਤੇ। ਬਹੁਤ ਜ਼ਿਆਦਾ ਬਹੁਤ ਜ਼ਿਆਦਾ ਫੇਸ ਮੇਰਾ ਖਰਾਬ ਹੋਇਆ ਪਿਆ ਸੀਗਾ। ਤੇ ਕੱਲ ਆਪਾਂ ਨੂੰ ਤਾਂ ਕਰਕੇ ਉੱਥੇ ਟਾਈਮ ਲੱਗ ਗਿਆ। ਤੇ ਅੱਜ ਆਪਾਂ ਖਰੀਦਦਾਰੀ ਕਰਾਂਗੇ। ਤੇ ਮਾਮਾ ਜੀ ਦੀ ਬੇਟੀ ਦਾ ਵਿਆਹ ਗਾ ਤੇ ਉੱਥੇ ਆਪਾਂ ਘਰੇ ਆਏ ਹੋਏ ਸੀਗੇ ਰਾਜਪੁਰੇ, ਤੇ ਉੱਥੋਂ ਆਪਾਂ ਨੇ ਫੇਸ਼ੀਅਲ ਕਰਵਾਇਆ ਸੀਗਾ, ਹਾਈਡਰਾ ਫੇਸ਼ੀਅਲ। ਤੇ ਹਜੇ ਦੋ ਸਟੈਪ ਰਹਿੰਦੇ ਹੈਗੇ, ਇੱਕ ਹੀ ਸਟੈਪ ਕਰਵਾਇਆ ਸੀਗਾ। ਤੇ ਬਾਕੀ ਤੁਹਾਨੂੰ ਮੈਂ ਦਿਖਾਉਂਗੀ ਕਲੀਅਰ ਫੇਸ, ਤੇ ਹਾਈਡਰਾ ਫੇਸ਼ੀਅਲ ਦਾ ਵੀ ਵਲੌਗ ਪਾਉਂਗੀ ਮੈਂ। ਤੇ ਇਹ ਆਪਾਂ ਨੇ ਅੱਜ ਦੀ ਵੀਡੀਓ ਸ਼ੁਰੂ ਕਰੀ ਸੀਗੀ ਸਵੇਰ ਤੋਂ। ਤੇ ਬਾਕੀ ਬਾਹਰ ਦਾ ਵਿਊ ਦਿਖਾਣੀ ਹੈ ਤੁਹਾਨੂੰ ਮੈਂ ਇੱਥੇ ਰਾਜਪੁਰੇ ਦਾ ਵਿਊ ਦਿਖਾਗੇ ਤੁਹਾਨੂੰ। ਤੇ ਇਹ ਸੀ ਇੱਧਰ ਬਹੁਤ ਧੁੰਦ ਹੋਈ ਵੀ ਸੀ ਸਵੇਰੇ ਤਾਂ, ਤੇ ਹੁਣ ਤਾਂ ਥੋੜਾ ਫਰਕ ਪੈ ਗਿਆ। ਟਾਈਮ ਹੋ ਗਿਆ ਸਾਢੇ ਕੁ ਅੱਠ ਦਾ। ਤੇ ਇੱਧਰ ਖੇਤਾਂ 'ਚ ਘਰ ਆ ਮਾਮੇ ਜੀ ਕਾ। ਬਹੁਤ ਜ਼ਿਆਦਾ ਠੰਡ ਹੋਈ ਪਈ ਆ, ਬਹੁਤ ਜ਼ਿਆਦਾ ਧੁੰਦ ਹੋਈ ਪਈ ਹੈ ਜੀ। ਤੇ ਇੱਧਰ ਇਹਦਾ ਵਿਆਹ ਮੈਡਮ ਦਾ, ਫੇਸ ਨਹੀਂ ਦਿਖਾਣਾ। ਇਹਦਾ ਵਿਆਹ ਗਾ ਮਾਮਾ ਜੀ ਦੀ ਬੇਟੀ ਦਾ। ਤੇ ਇੱਧਰ ਡੋਗੂ ਇਹਨਾਂ ਦਾ। ਇੱਧਰ ਇਹ ਫਿਰਦਾ ਫਤਿਹ, ਸ਼ਰਾਰਤਾਂ ਕਰਦਾ।
ਮਮਾ, ਉਹ ਉੱਪਰ ਚੱਲ ਗਿਆ।
ਹਾਂ, ਇੱਧਰ ਫਤਿਹ ਸ਼ਰਾਰਤਾਂ ਕਰਦਾ ਫਿਰ ਰਿਹਾ। ਤੇ ਤੇ ਇੱਧਰ ਸਾਡੀ ਮਾਮੀ ਜੀ ਆ, ਫੇਸ ਨਹੀਂ ਮੈਂ ਦਿਖਾ ਰਹੀ।
ਉਹ ਪਿੱਛੇ ਕੋਦੀ ਮਮਾ ਉਹ ਉੱਪਰ ਕਾਲੇ ਦੇ ਦੇ ਪਾਪਾ।
ਆਹੋ, ਇੱਥੇ
ਉਹ ਉੱਪਰ ਉਹ ਉੱਪਰ।
ਫਤਿਹ ਦੇ ਪਾਪਾ।
ਇੱਧਰ ਸਫਾਈਆਂ ਚੱਲ ਰਹੀਆਂ ਜੀ ਵਿਆਹ ਦਾ ਕਰਕੇ।
ਜ਼ਿਆਦਾ ਕਰ।
ਤੇ ਉਹ ਵੇਖੋ ਕਿੱਥੇ ਚੜਿਆ, ਭੈਣ ਦੇ ਵਿਆਹ ਤੇ ਸਫਾਈਆਂ ਕਰ ਰਿਹਾ ਹੈ ਆਪ। ਹਾਂਜੀ, ਇੱਥੇ ਆ ਗਏ ਆਪਾਂ ਬਾਜ਼ਾਰ ਤੇ ਇੱਕ ਸੂਟ ਤਾਂ ਆਪਾਂ ਨੇ ਖਰੀਦ ਲਿਆ। ਬਹੁਤ ਹੀ ਘੈਂਟ ਘੈਂਟ ਸੂਟ ਨੇ ਇੱਥੇ। ਤੇ ਇਹ ਹੈਗਾ ਰਾਜਪੁਰੇ ਦੀ ਮਾਰਕੀਟ ਬਾਜ਼ਾਰ। ਫਤਿਹ, ਇੱਧਰ ਆ, ਇੱਧਰ ਆ। ਤੇ ਹੁਣ ਫਤਿਹ ਦੇ ਪਾਪਾ ਦਾ ਸੂਟ ਵੇਖਦੇ ਸੀ ਆਪਾਂ ਕੱਪੜੇ। ਮੈਂ ਤਾਂ ਸੂਟ ਲੈ ਲਿਆ, ਫਤਿਹ ਦੇ ਪਾਪਾ ਦੇ ਕੱਪੜੇ ਵੇਂਦੇ ਸੀਗੇ। ਇਹ ਸਿਲੈਕਟ ਕਰੀ ਇੱਕ ਤਾਂ ਇਦਾਂ ਦੀ ਜੈਕਟ, ਬਾਕੀ ਹੋਰ ਜੀਨਸ ਵਗੈਰਾ ਵੇਖਦੇ ਆ ਕੁਛ। ਤੇ ਬਾਕੀ ਹੋਰ ਵੀ ਹਜੇ ਫਤਿਹ ਵਰਗਿਆਂ ਦੇ ਵੀ ਕੱਪੜੇ ਲੈਣੇ ਆ। ਇੱਕ ਮਿੰਟ, ਇੱਥੇ ਆਪਾਂ ਏਕਮ ਦੇ ਬੂਟ ਖਰੀਦ ਰਹੇ ਹਾਂ ਜੀ। ਤੇ ਦੇਖੋ, ਵਿਆਹ ਵਾਸਤੇ ਲੈ ਰਹੇ ਹਾਂ। ਦੂਸਰੇ ਵੀ ਦਿਖਾਇਓ ਵੀ। ਨਹੀਂ, ਦੂਸਰੇ ਦੇ ਬੱਚੇ ਦੇ, ਛੋਟੇ ਦੇ। ਤੇ ਇਹ ਵਾਲੇ ਆਪਾਂ ਪਸੰਦ ਕਰੇ ਆ ਜੀ। ਅਮ ਬਹੁਤ ਸੋਹਣੇ ਲੱਗੇ ਏਕਮ ਦੇ ਇਹ ਵਾਲੇ ਬੂਟ। ਵੈਸੇ ਫੰਕਸ਼ਨ ਚ ਆਹੀ ਚੱਲਣਗੇ, ਇਹ ਸਹੀ ਹੈ ਜੀ। ਤੇ ਪਾਰਟੀ ਵੇਅਰ ਆਪਾਂ ਫਤਿਹ ਵਾਸਤੇ ਲੈ ਲਏ ਸ਼ੂਜ਼।
ਪਾਪਾ ਛੇ।
ਤੇ ਬਾਕੀ ਕੱਪੜੇ ਵਗੈਰਾ ਆਪਾਂ ਸਾਰੇ ਖਰੀਦ ਲਏ ਜੀ। ਤੇ ਹਨੇਰਾ ਹੋ ਗਿਆ ਬਾਹਰ ਹੁਣ। ਤੇ ਆਪਾਂ ਸਵੇਰ ਦੇ ਆਏ ਹੋਏ ਆ ਘਰੋਂ ਤੇ ਹਨੇਰਾ ਹੋ ਗਿਆ, ਸਾਢੇ ਛੇ ਹੋ ਗਏ ਹੁਣ ਟਾਈਮ ਵੀ। ਤੇ ਸ਼ਾਪਿੰਗ ਆਪਾਂ ਕਰ ਲਈ ਕਾਫੀ ਤੇ ਥੋੜੀ ਬਹੁਤੀ ਸ਼ਾਪਿੰਗ ਰਹਿ ਗਈ।
ਤੂੰ ਖਾਇਆ ਮੈਨੂੰ।
ਤੇ ਅੱਜ ਦਾ ਵਲੌਗ ਆਪਣਾ ਇੰਨਾ ਹੀ ਜੀ। ਤੇ ਮਿਲਦੇ ਆਂ ਕੱਲ ਨੂੰ ਕਿਸੇ ਹੋਰ ਵੀਡੀਓ ਨਾਲ। ਤੇ ਬਾਕੀ ਕੱਪੜੇ ਕੱਲ ਨੂੰ ਦਿਖਾਵਾਂਗੇ ਜੀ ਵਲੌਗ 'ਚ, ਜੋ ਵੀ ਆਪਾਂ ਖਰੀਦਿਆ ਸਮਾਨ। ਧੰਨਵਾਦ ਜੀ।